ਇੱਕ ਮੁੰਡੇ ਦਾ ਸਿਲੈਕਸ਼ਨ ਉੱਤਰ ਪ੍ਰਦੇਸ਼ ਪੁਲਿਸ ਦੇ ਵਿੱਚ ਹੋ ਜਾਂਦਾ ਹੈ। ਜਦੋਂ ਹੀ ਉਸ ਦਾ ਸਿਲੈਕਸ਼ਨ ਹੁੰਦਾ ਹੈ ਤੇ ਫਿਰ ਉਸ ਲਈ ਕੁੜੀਆਂ ਦੇ ਰਿਸ਼ਤੇ ਆਉਣ ਲੱਗ ਜਾਂਦੇ ਨੇ। ਬਹੁਤ ਰਿਸ਼ਤੇ ਆਉਂਦੇ ਨੇ, ਕਿਉਂਕਿ ਰਿਸ਼ਤੇਦਾਰਾਂ ਨੂੰ ਤੇ ਆਸੇ-ਪਾਸੇ ਪਤਾ ਲੱਗ ਗਿਆ ਸੀ ਕਿ ਮੁੰਡਾ ਹੁਣ ਪੁਲਿਸ ਦੇ ਵਿੱਚ ਭਰਤੀ ਹੋ ਗਿਆ। ਪਰ ਪਰਿਵਾਰ ਵਾਲੇ ਕਹਿੰਦੇ ਕਿ ਹਜੇ ਇਸ ਦੀ ਟ੍ਰੇਨਿੰਗ ਚੱਲ ਰਹੀ ਹੈ, ਟ੍ਰੇਨਿੰਗ ਤੋਂ ਬਾਅਦ ਇਸ ਦੇ ਵਿਆਹ ਬਾਰੇ ਸੋਚਾਂਗੇ। ਟ੍ਰੇਨਿੰਗ ਹੋ ਜਾਂਦੀ ਹੈ ਤੇ ਉਹ ਮੁੰਡਾ ਚੌਂਕੀ ਇੰਚਾਰਜ ਲੱਗ ਜਾਂਦਾ ਹੈ। ਉਸ ਤੋਂ ਬਾਅਦ ਇੱਕ ਕੁੜੀ ਨੂੰ ਉਹ ਪਸੰਦ ਵੀ ਕਰਦਾ ਹੈ, ਕੁੜੀ ਦਾ ਰਿਸ਼ਤਾ ਆਉਂਦਾ ਜੋ ਟੀਚਰ ਹੁੰਦੀ ਹੈ, ਤੇ ਉਹਨਾਂ ਦਾ ਵਿਆਹ ਵੀ ਤੈਅ ਕਰ ਦਿੱਤਾ ਜਾਂਦਾ ਹੈ ਕਿਉਂਕਿ ਉਹ ਇੱਕ ਦੂਜੇ ਨੂੰ ਪਸੰਦ ਕਰ ਲੈਂਦੇ ਆ। ਪਰ ਜਦੋਂ ਵਿਆਹ ਦੇ ਦਿਨ ਨੇੜੇ ਆਉਂਦੇ ਨੇ ਤਾਂ ਉਸ ਮੁੰਡੇ ਦੀ ਇੱਕ ਫੋਟੋ ਵਾਇਰਲ ਹੁੰਦੀ ਹੈ। ਫੋਟੋ ਵਾਇਰਲ ਦੇ ਨਾਲ ਨਾਲ ਇਹ ਲਿਖਿਆ ਹੁੰਦਾ ਹੈ ਕਿ ਇਸ ਮੁੰਡੇ ਨੇ ਇੱਕ ਔਰਤ ਦੇ ਨਾਲ ਕਈ ਸਾਲ ਬਲਾਤਕਾਰ ਕੀਤਾ ਤੇ ਉਸ ਨੂੰ ਗਰਭਵਤੀ ਕਰ ਦਿੱਤਾ। ਇਹ ਖਬਰ ਉਹ ਟੀਚਰ ਕੁੜੀ ਵੀ ਪੜ੍ਹਦੀ ਹੈ ਜਿਸ ਦਾ ਉਸ ਦੇ ਨਾਲ ਰਿਸ਼ਤਾ ਹੋਣਾ ਸੀ, ਪਰ ਉਹ ਕਹਿੰਦੀ ਹੈ ਕਿ ਮੈਂ ਉਦੋਂ ਤੱਕ ਯਕੀਨ ਨਹੀਂ ਕਰੂੰਗੀ ਜਦੋਂ ਤੱਕ ਇਸ ਮਾਮਲੇ ਦੀ ਨਿਰਪੱਖ ਜਾਂਚ ਨਹੀਂ ਹੋ ਜਾਂਦੀ। ਪਰ ਲੋਕ ਇਹ ਖਬਰ ਪੜ੍ਹ ਕੇ ਬੜੇ ਹੈਰਾਨ ਸੀ ਕਿ ਜਿਸ ਦਾ ਕੰਮ ਦੂਸਰਿਆਂ ਦੀ ਰੱਖਿਆ ਕਰਨਾ ਹੈ, ਉਹ ਐਦਾਂ ਦੇ ਕੰਮ ਕਿਵੇਂ ਕਰ ਸਕਦਾ ਹੈ, ਐਦਾਂ ਕਿਸੇ ਨਾਲ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਬੇਨਤੀ ਹੈ ਇਸ ਵੀਡੀਓ ਨੂੰ ਆਖਰ ਤੱਕ ਦੇਖਿਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਦੇਵਰੀਆ ਜ਼ਿਲ੍ਹੇ ਦੀ ਹੈ, 15 ਫਰਵਰੀ 2024 ਦੀ। ਦੇਵਰੀਆ ਜ਼ਿਲ੍ਹੇ ਦੇ ਐਸਪੀ ਸੰਕਲਪ ਸ਼ਰਮਾ ਦੇ ਕੋਲ ਇੱਕ ਮਹਿਲਾ ਕਾਂਸਟੇਬਲ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੇਰੀ ਪੋਸਟਿੰਗ ਆਜਮਗੜ੍ਹ ਦੇ ਵਿੱਚ ਹੈ। ਤਾਂ ਐਸਪੀ ਉਸ ਨੂੰ ਕਹਿੰਦਾ ਕਿ ਦੱਸੋ। ਤਾਂ ਉਹ ਐਸਪੀ ਨੂੰ ਰੋ ਕੇ ਆਪਣੀ ਕਹਾਣੀ ਦੱਸਦੀ ਹੈ ਕਿ ਉੱਤਰ ਪ੍ਰਦੇਸ਼ ਦੀ ਪੁਲਿਸ ਦੇ ਵਿੱਚ ਹੀ ਇੱਕ ਅੰਕਿਤ ਨਾਂ ਦਾ ਮੁੰਡਾ ਹੈ। ਅੱਜ ਤੋਂ 4-5 ਸਾਲ ਪਹਿਲਾਂ ਜਦੋਂ ਸਾਡੀ ਟ੍ਰੇਨਿੰਗ ਚੱਲ ਰਹੀ ਸੀ ਤਾਂ ਅਸੀਂ ਇੱਕ ਦੂਜੇ ਨੂੰ ਮਿਲੇ, ਸਾਡੀ ਆਪਸ ਦੇ ਵਿੱਚ ਦੋਸਤੀ ਹੋ ਗਈ ਤੇ ਫਿਰ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ। ਗੱਲਾਂ ਕਰਨ ਲੱਗੇ ਤਾਂ ਇੱਕ ਦਿਨ ਮੈਨੂੰ ਅੰਕਿਤ ਨੇ ਕਿਹਾ ਕਿ ਆਪਾਂ ਇਕੱਲੇ ਦੇ ਵਿੱਚ ਮਿਲਾਂਗੇ, ਤੇ ਫਿਰ ਉਸ ਨੇ ਮੈਨੂੰ ਇੱਕ ਸੁਨਸਾਨ ਥਾਂ ਦੇ ਉੱਤੇ ਬੁਲਾਇਆ ਤੇ ਫਿਰ ਉਸ ਨੇ ਮੇਰੇ ਨਾਲ ਸਰੀਰਕ ਸੰਬੰਧ ਬਣਾਏ। ਮੈਂ ਉਸ ਦਾ ਵਿਰੋਧ ਵੀ ਕੀਤਾ, ਪਰ ਉਸ ਨੇ ਮੇਰੇ ਨਾਲ ਧੱਕਾ ਕੀਤਾ ਤੇ ਮੇਰੇ ਨਾਲ ਸੰਬੰਧ ਬਣਾਏ। ਫਿਰ ਮੈਂ ਜਦੋਂ ਉਸ ਨੂੰ ਕਿਹਾ ਕਿ ਤੂੰ ਇਹ ਕੀ ਕੀਤਾ ਹੈ, ਤੂੰ ਮੇਰੇ ਨਾਲ ਗਲਤ ਕੀਤਾ ਹੈ, ਤੂੰ ਐਦਾਂ ਨਹੀਂ ਕਰਨਾ ਸੀ, ਤਾਂ ਉਸ ਨੇ ਮੈਨੂੰ ਕਿਹਾ ਕਿ ਤੂੰ ਕਿਉਂ ਘਬਰਾਉਣੀ ਹੈ, ਮੈਂ ਤੇਰੇ ਨਾਲ ਪਿਆਰ ਕਰਦਾ ਹਾਂ, ਆਪਾਂ ਦੋਨੋਂ ਜਾਣੇ ਟ੍ਰੇਨਿੰਗ ਤੋਂ ਬਾਅਦ ਵਿਆਹ ਕਰਵਾ ਲਵਾਂਗੇ, ਤੂੰ ਫਿਕਰ ਨਾ ਕਰ।
ਤਾਂ ਉਸ ਔਰਤ ਨੇ ਦੱਸਿਆ ਕਿ ਫਿਰ ਮੈਂ ਵੀ ਬੇਫਿਕਰੀ ਹੋ ਗਈ ਕਿ ਕੋਈ ਗੱਲ ਨਹੀਂ, ਵਿਆਹ ਤਾਂ ਹੋਣਾ ਹੀ ਹੈ। ਮੈਨੂੰ ਵੀ ਉਸ ਦੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਹੋ ਗਿਆ ਕਿ ਇਹ ਜੇ ਕਹਿੰਦਾ ਤਾਂ ਮੇਰੇ ਨਾਲ ਵਿਆਹ ਕਰਵਾਏਗਾ। ਪਰ ਫਿਰ ਉਹ ਮੇਰੇ ਨਾਲ ਬਾਰ-ਬਾਰ ਸੰਬੰਧ ਬਣਾਉਂਦਾ ਰਿਹਾ ਤੇ ਉਸ ਨੇ ਆਪਣੇ ਮੋਬਾਈਲ ਦੇ ਵਿੱਚ ਮੇਰੀਆਂ ਅਸ਼ਲੀਲ ਫੋਟੋਆਂ ਤੇ ਅਸ਼ਲੀਲ ਵੀਡੀਓ ਵੀ ਬਣਾਈ। ਪਰ ਇੱਕ ਦਿਨ ਮੈਨੂੰ ਸ਼ੱਕ ਹੋਇਆ ਕਿ ਇਹ ਮੇਰੇ ਨਾਲ ਸ਼ਾਇਦ ਧੋਖਾ ਕਰੇਗਾ। ਜਦੋਂ ਮੈਂ ਉਸ ਨੂੰ ਸੰਬੰਧ ਬਣਾਉਣ ਤੋਂ ਮਨ੍ਹਾ ਕੀਤਾ ਤਾਂ ਉਸ ਨੇ ਮੈਨੂੰ ਕਿਹਾ ਕਿ ਮੈਂ ਤੇਰੀਆਂ ਇਹ ਫੋਟੋਆਂ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦੇਵਾਂਗਾ, ਤੇ ਮੇਰੇ ਨਾਲ ਕੁੱਟਮਾਰ ਵੀ ਕੀਤੀ। ਫਿਰ ਉਸ ਤੋਂ ਬਾਅਦ ਉਹ ਮੇਰਾ ਸ਼ੋਸ਼ਣ ਕਰਦਾ ਰਿਹਾ, ਮੇਰੇ ਨਾਲ ਜਦੋਂ ਉਸ ਦਾ ਦਿਲ ਕਰਦਾ ਸੀ ਉਦੋਂ ਸੰਬੰਧ ਬਣਾਉਂਦਾ। ਇਹ ਗੱਲ ਹੈ ਅਪ੍ਰੈਲ 2022 ਦੀ। ਤਾਂ ਉਹ ਉਸ ਪੁਲਿਸ ਵਾਲੇ ਨੂੰ ਦੱਸਦੀ ਹੈ ਕਿ ਮੈਂ ਪ੍ਰੈਗਨੈਂਟ ਹੋ ਚੁੱਕੀ ਹਾਂ, ਗਰਭਵਤੀ ਹੋ ਚੁੱਕੀ ਹਾਂ। ਤਾਂ ਅੱਗੋਂ ਉਹ ਪੁਲਿਸ ਵਾਲਾ ਕਹਿੰਦਾ ਕਿ ਕੋਈ ਗੱਲ ਨਹੀਂ, ਫਿਕਰ ਨਾ ਕਰ, ਮੈਂ ਤੇਰਾ ਗਰਭਪਾਤ ਕਰਵਾ ਦਿਆਂਗਾ। ਤੇ ਫਿਰ ਉਹ ਧੱਕੇ ਦੇ ਨਾਲ ਉਸ ਨੂੰ ਇੱਕ ਹਸਪਤਾਲ ਦੇ ਵਿੱਚ ਲਿਜਾਂਦਾ, ਪ੍ਰਾਈਵੇਟ ਹਸਪਤਾਲ ਦੇ ਵਿੱਚ, ਤੇ ਉਸ ਦਾ ਗਰਭਪਾਤ ਕਰਵਾ ਦਿੰਦਾ ਹੈ। ਤੇ ਫਿਰ ਉਹ ਉਸ ਦਾ ਉੱਦਾਂ ਹੀ ਸ਼ੋਸ਼ਣ ਕਰਦਾ ਹੈ, ਉੱਦਾਂ ਹੀ ਬਾਰ-ਬਾਰ ਉਸ ਨਾਲ ਸੰਬੰਧ ਬਣਾਉਂਦਾ ਹੈ, ਬਲਾਤਕਾਰ ਕਰਦਾ ਹੈ। ਤੇ ਉਸ ਤੋਂ 5 ਮਹੀਨੇ ਬਾਅਦ ਸਤੰਬਰ 2022 ਨੂੰ ਫਿਰ ਉਸ ਨੂੰ ਪ੍ਰੈਗਨੈਂਟ ਕਰ ਦਿੰਦਾ ਹੈ। ਤੇ ਫਿਰ ਜਦੋਂ ਉਹ ਕੁੜੀ ਫਿਰ ਉਸ ਨੂੰ ਕਹਿੰਦੀ ਹੈ ਕਿ ਮੈਂ ਪ੍ਰੈਗਨੈਂਟ ਹੋ ਗਈ, ਮੈਂ ਗਰਭਵਤੀ ਹੋ ਗਈ, ਤਾਂ ਉਹ ਮੁੰਡਾ ਉਸ ਨੂੰ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਲਿਜਾਂਦਾ ਹੈ ਤੇ ਉਸ ਦਾ ਦੂਸਰੀ ਵਾਰ ਫੇਰ ਗਰਭਪਾਤ ਕਰਵਾ ਦਿੰਦਾ ਹੈ। ਸਤੰਬਰ 2022 ਤੋਂ ਬਾਅਦ ਉਹ ਕੁੜੀ ਇਸ ਪੁਲਿਸ ਵਾਲੇ ਨੂੰ ਕਹਿੰਦੀ ਹੈ ਕਿ ਹੁਣ ਮੈਂ ਇਹੋ ਜਿਹਾ ਕੁਝ ਨਹੀਂ ਕਰਾਂਗੀ, ਜੋ ਵੀ ਹੋਵੇਗਾ ਵਿਆਹ ਤੋਂ ਬਾਅਦ ਹੋਵੇਗਾ। ਪਰ ਉਹ ਪੁਲਿਸ ਵਾਲਾ ਉਸ ਨਾਲ ਗੁੱਸੇ ਹੋ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਵਾਂਗਾ। ਉਸ ਤੋਂ ਬਾਅਦ ਉਹ ਉਸ ਦੀਆਂ ਮਿੰਨਤਾਂ ਕਰਦੀ ਹੈ, ਰੋਂਦੀ ਹੈ, ਪਰ ਪੁਲਿਸ ਵਾਲਾ ਉਸ ਉੱਤੇ ਬਿਲਕੁਲ ਵੀ ਤਰਸ ਨਹੀਂ ਕਰਦਾ। ਤੇ ਫਿਰ ਉਹ ਉਸ ਨੂੰ ਫੋਨ ਵੀ ਕਰਦੀ ਹੈ ਤੇ ਉਹ ਉਸ ਦਾ ਫੋਨ ਚੱਕਣਾ ਵੀ ਬੰਦ ਕਰ ਦਿੰਦਾ ਹੈ। ਇਹ ਸਾਰੀ ਕਹਾਣੀ ਉਹ ਮਹਿਲਾ ਕਾਂਸਟੇਬਲ ਐਸਪੀ ਨੂੰ ਰੋ ਰੋ ਕੇ ਸੁਣਾ ਰਹੀ ਸੀ। ਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਇਹ ਹੁਣ ਵਿਆਹ ਕਰਵਾਉਣ ਨੂੰ ਫਿਰਦਾ ਹੈ ਤੇ ਮੈਂ ਤੁਹਾਡੇ ਕੋਲ ਫਰਿਆਦ ਲੈ ਕੇ ਆਈ ਹਾਂ, ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਇਨਸਾਫ ਕਰੋ। ਇਹ ਸਾਰੀ ਕਹਾਣੀ ਬੜੇ ਗੌਰ ਨਾਲ ਐਸਪੀ ਨੇ ਸੁਣੀ। ਉਸ ਤੋਂ ਬਾਅਦ ਫਿਰ ਐਸਪੀ ਨੇ ਹੁਕਮ ਦਿੱਤਾ ਦੇਵਰੀਆ ਜ਼ਿਲ੍ਹੇ ਦੇ ਵਿੱਚ ਪੈਂਦੇ ਥਾਣਾ ਗੌਰੀ ਬਾਜ਼ਾਰ ਦੀ ਪੁਲਿਸ ਨੂੰ ਕਿ ਇਸ ਕੁੜੀ ਨੂੰ ਮੈਂ ਭੇਜ ਰਿਹਾ ਤੇ ਇਸ ਦੇ ਬਿਆਨਾਂ ਦੇ ਉੱਤੇ ਇੱਕ FIR ਦਰਜ ਕਰੋ। ਉਸ ਤੋਂ ਬਾਅਦ ਗੌਰੀ ਬਾਜ਼ਾਰ ਥਾਣੇ ਦੇ ਵਿੱਚ ਉਸ ਮਹਿਲਾ ਕਾਂਸਟੇਬਲ ਰਾਹੀਂ ਇੱਕ FIR ਦਰਜ ਕਰਵਾਈ ਜਾਂਦੀ ਹੈ ਅੰਕਿਤ ਦੇ ਉੱਤੇ, ਤੇ ਇਸ FIR ਦੇ ਵਿੱਚ ਧਾਰਾਵਾਂ ਲੱਗਦੀਆਂ ਨੇ 376, 313, 323, 504 ਤੇ 506। ਤੇ ਫਿਰ ਉਸ ਤੋਂ ਬਾਅਦ ਪੁਲਿਸ ਇਸ ਅੰਕਿਤ ਨੂੰ, ਜੋ ਕਿ ਥਾਣਾ ਗੌਰੀ ਬਾਜ਼ਾਰ ਦੇ ਅਧੀਨ ਚੌਂਕੀ ਬਿਤਾਲ ਦੇ ਵਿੱਚ ਹੀ ਚੌਂਕੀ ਇੰਚਾਰਜ ਸੀ, ਤੇ ਜਦੋਂ ਫਿਰ ਉਸ ਚੌਂਕੀ ਇੰਚਾਰਜ ਨੂੰ ਇਹ ਪਤਾ ਲੱਗਿਆ ਕਿ ਪੁਲਿਸ ਹੁਣ ਮੈਨੂੰ ਗ੍ਰਿਫਤਾਰ ਕਰਨ ਆ ਰਹੀ ਹੈ, ਤਾਂ ਉਹ ਉਸ ਜਗ੍ਹਾ ਤੋਂ ਭੱਜ ਗਿਆ ਤੇ ਪੁਲਿਸ ਉਸ ਨੂੰ ਤਲਾਸ਼ ਕਰ ਰਹੀ ਹੈ ਤੇ ਉਹ ਅਜੇ ਤੱਕ ਪੁਲਿਸ ਦੇ ਹੱਥ ਨਹੀਂ ਆਇਆ। ਪਰ ਉਧਰ ਉਹ ਟੀਚਰ ਕੁੜੀ ਜਿਸ ਦਾ ਉਸ ਨਾਲ ਵਿਆਹ ਹੋਣਾ ਸੀ, ਉਹ SP ਸਾਹਿਬ ਕੋਲ ਜਾਂਦੀ ਹੈ ਤੇ ਕਹਿੰਦੀ ਹੈ ਕਿ ਇਸ ਮਾਮਲੇ ਦੀ ਨਿਰਪੱਖ ਜਾਂਚ ਕਰੋ, ਜੇ ਤਾਂ ਇਹ ਬੇਕਸੂਰ ਹੋਇਆ ਤਾਂ ਮੈਂ ਇਸ ਨਾਲ ਵਿਆਹ ਕਰਵਾ ਲਵਾਂਗੀ, ਤੇ ਮੈਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਇਹ ਬੇਕਸੂਰ ਹੈ ਜਾਂ ਕਸੂਰਵਾਰ ਹੈ। ਤੇ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਿੱਤ ਕਿਸ ਦੀ ਹੁੰਦੀ ਹੈ, ਉਸ ਮਹਿਲਾ ਟੀਚਰ ਦੀ ਜਾਂ ਇਸ ਮਹਿਲਾ ਕਾਂਸਟੇਬਲ ਦੀ। ਪਰ ਜੋ ਧਾਰਾਵਾਂ ਉਸ ਚੌਂਕੀ ਇੰਚਾਰਜ ਦੇ ਉੱਤੇ ਲੱਗੀਆਂ, ਉਹ ਬੜੀਆਂ ਹੀ ਖਤਰਨਾਕ ਨੇ, ਕਿਉਂਕਿ ਜੋ 313 ਦੀ ਧਾਰਾ ਉਸ ਚੌਂਕੀ ਇੰਚਾਰਜ ਤੇ ਲੱਗੀ ਹੈ, ਉਹ ਗਰਭਪਾਤ ਦੀ ਹੈ, ਤੇ ਗਰਭਪਾਤ ਵੀ ਇੱਕ ਵਾਰ ਨਹੀਂ, ਦੋ ਵਾਰ ਹੋਇਆ। ਸੋ ਅੱਗੇ ਇਸ ਮਾਮਲੇ ਦੇ ਵਿੱਚ ਕੀ ਹੁੰਦਾ ਹੈ, ਉਸ ਬਾਰੇ ਅਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਸੋ ਤੁਹਾਡੇ ਇਸ ਸਟੋਰੀ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।